ਮਿੱਤਰੋ, ਵਾਲੇ ਟਾਈਮ ਲੱਗੂ ਇਸ ਘੰਟਾ, ਸਾਨੂੰ ਟਾਈਮ ਪਾਸ ਸਾਨੂੰ ਐਂ ਕਰਨਾ ਪਊਗਾ। ਤੇ ਹੁਣ ਅਸੀਂ ਗੋਲ ਗੱਪੇ ਖਾ ਕੇ ਟਾਈਮ ਪਾਸ ਕਰਨੇ ਆਪਦਾ। ਮਿੱਤਰੋ, ਆਪਾਂ ਛਪਾਉਂਦੇ ਆ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਇਧਰੋਂ ਮੁੰਡਾ ਕਰੀ ਜਾਂਦਾ ਰੈਡੀ। ਹਾਂਜੀ ਗਾਇਸ, ਤੇ welcome to my YouTube channel. ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਜਿਵੇਂ ਤੁਸੀਂ ਪਿਛਲੇ ਬਲੌਗ ਦੇਖਿਆ, ਆਪਾਂ ਮੋਟਰਸਾਈਕਲ ਲੈ ਕੇ ਆਏ ਸੀ ਤੇ ਆਪਾਂ ਆਊਟਲੈਟ ਵੀ ਘੁੰਮੇ ਸੀ, ਉਹ ਤੁਸੀਂ ਬਲੌਗ ਦੇਖ ਚੁੱਕੇ ਹੋ। ਤੇ ਹੁਣ ਦੀ ਬਲੌਗ ਸਟਾਰਟ ਕਰਨ ਲੱਗੇ ਆਪਾਂ ਤੇਜੀ ਦੇ ਘਰ ਤੋਂ। ਤੇਜੀ ਆਪਣੇ ਨਾਲ ਆ। ਹੈਲੋ ਬੋਲਦੇ ਸਾਰਿਆਂ ਨੂੰ, ਹੈਲੋ ਬੋਲਦਾ। ਤੇ ਆਪਾਂ ਅੱਜ ਚੱਲਦੇ ਹਾਂ ਲੌਂਗੋਵਾਲ। ਮੈਂ ਸੋਚਿਆ ਕੋਈ ਕੰਮ ਨਹੀਂ ਹੈਗਾ, ਬਲੌਗ ਸਟਾਰਟ ਕਰਨ। ਮੇਰਾ ਪਹਿਲੋਂ ਇਰਾਦਾ ਸੀ ਬਲੌਗ ਸਟਾਰਟ ਕਰਨ ਦਾ, ਤੇ ਮੈਂ ਹੁਣ ਇਸ ਵੇਲੇ ਕਰ ਰਿਹਾ। ਇਸ ਵੇਲੇ ਮੇਰੇ ਹਿਸਾਬ ਨਾਲ ਬਾਰਾਂ ਵੱਜ ਰਹੇ ਨੇ, ਬਾਰਾਂ ਵਜੇ ਬਲੌਗ ਦੀ ਸਟਾਰਟ ਕਰ ਰਹੇ ਹਾਂ। ਤੇ ਆਪਾਂ ਚੱਲਾਂਗੇ ਲੌਂਗੋਵਾਲ, ਤੇ ਲੌਂਗੋਵਾਲ ਆਪਾਂ ਕੋਟ ਦਿੱਤਾ ਹੋਇਆ ਸੈੱਟ ਕਰਾਉਣ ਵਾਸਤੇ, ਤੇ ਆਪਾਂ ਕੋਟ ਲੈ ਆਵਾਂਗੇ। ਬਾਕੀ ਦੇਖਦੇ ਹਾਂ ਮਾਹੌਲ ਕੀ ਬਣਦਾ ਕੀ ਨਹੀਂ, ਤੁਹਾਨੂੰ ਸਾਰਾ ਦੱਸੀ ਚੱਲਾਂਗੇ ਦਿਨ 'ਚ ਕੀ ਕੀ ਕਰ ਰਹੇ ਕੀ ਕੀ ਨਹੀਂ, ਕਿਉਂ ਵੀ। ਤੇ ਨਾਲ ਚੱਲਾਂਗੇ ਤੇਜੀ। ਮੈਂ ਪਾਣੀ ਗਰਮ ਹੋ ਜਾਂਦਾ, ਬਸ ਨਹਾ ਨੂਹ ਕੇ ਆਪਾਂ ਚੱਲਦੇ ਰੈਡੀ ਰੂਡੀ ਹੋ ਕੇ, ਤੇ ਮਿਲਦੇ ਆ ਤੁਹਾਨੂੰ ਸਿੱਧਾ ਨਹਾ ਧੋ ਕੇ। ਸੋ ਹਾਂਜੀ ਮਿੱਤਰੋ, ਨਹਾ ਕੇ ਆਪਾਂ ਰੈਡੀ ਰੂਡੀ ਰੈਡੀ ਹੋ ਚੁੱਕੇ ਹਾਂ, ਤੇ ਹੁਣ ਚੱਲਦੇ ਹਾਂ ਆਪਾਂ ਲੌਂਗੋਵਾਲ ਕਣੀ। ਤੇ ਕੱਢ ਲਿਆ ਤੇਜੀ ਨੇ ਵੀ ਮੋਟਰਸਾਈਕਲ ਬਾਹਰੇ, ਕੱਪੜਾ ਕੁਪੜਾ ਮਾਰ ਲਿਆ ਤੇ ਓਕੇ। ਤੇ ਮਿਲਦੇ ਆ ਤੁਹਾਨੂੰ ਬਸ ਲੌਂਗੋਵਾਲ ਜਾਂਦੇ ਵੇਲੇ, ਤੇ ਬਾਕੀ ਲੌਂਗੋਵਾਲ ਹੀ ਮਿਲਦੇ ਆ। ਤੇ ਅੱਜ ਥੋੜਾ ਗਲਾ ਜਿਹਾ ਖਰਾਬ ਹੋਇਆ ਪਿਆ। ਤੇ ਕਰ ਸਟਾਰਟ ਆ ਮਿੱਤਰੋ। ਤੇ ਆਪਾਂ ਲੌਂਗੋਵਾਲ ਐਂਟਰ ਹੋ ਚੁੱਕੇ ਹਾਂ, ਤੇ ਇੱਥੋਂ ਫੜਨ ਲੱਗੇ ਆਪਾਂ ਦੁਕਾਨ ਤੋਂ ਕੋਟ, ਤੇ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਆਪਾਂ। ਮਿੱਤਰੋ, ਵਾਲੇ ਟਾਈਮ ਲੱਗੂ ਇਸ ਘੰਟਾ, ਸਾਨੂੰ ਟਾਈਮ ਪਾਸ ਸਾਨੂੰ ਐਂ ਕਰਨਾ ਪਊਗਾ। ਤੇ ਹੁਣ ਅਸੀਂ ਗੋਲ ਗੱਪੇ ਖਾ ਕੇ ਟਾਈਮ ਪਾਸ ਕਰਨੇ ਆਪਦਾ।
ਸੋ ਹਾਂਜੀ ਮਿੱਤਰੋ, ਤੇ ਹੁਣ ਅਸੀਂ ਪਹੁੰਚ ਚੁੱਕੇ ਆ ਪੰਪ ਤੇ, ਉਰੋਂ ਤੇਲ ਪਵਾ ਲਿਆ। ਤੇਲ ਯਾਰ ਆਹ ਪੰਪ ਦਾ ਵਧੀਆ ਹੁੰਦਾਗਾ ਤੇ ਬਹੁਤ ਵਧੀਆ ਤੇਲ ਹੁੰਦਾ ਯਾਰ। ਮੋਟਰਸਾਈਕਲ ਵੀ ਪੂਰਾ ਦੱਸਦਾ ਤੇਲ ਪਿਆ ਹੋਇਆ, ਚੱਲਦਾ ਵਧੀਆ। ਤੇ ਨਾਲੇ ਤੇਜੀ ਨੇ ਪੀ ਲਿਆ ਪਾਣੀ ਪੰਪ ਤੋਂ। ਤੇ ਹੁਣ ਮੋਟਰਸਾਈਕਲ ਤੇ ਨਾ ਆਪਾਂ ਫੋਟੋ ਛਪਾਉਂਦੇ ਆ ਬਾਬਾ ਦੀਪ ਸਿੰਘ ਜੀ ਦੀ, ਇੱਥੇ ਫੋਟੋ ਛਪਾਉਂਦੇ ਆ। ਤੇ ਉਹਨੂੰ ਲੱਗਾ ਟਾਈਮ ਲੱਗੂਗਾ, ਤੇ ਮੈਂ ਚਲੋ ਫੋਟੋ ਛਪਾ ਲੈਂਦਾ ਬਾਬਾ ਦੀਪ ਸਿੰਘ ਜੀ ਦੀ। ਤੇ ਉਹ ਕਹਿੰਦਾ ਘੰਟਾ ਲੱਗ ਜੂ। ਹੁਣ ਆਪਾਂ ਟਾਈਮ ਪਾਸ ਵੀ ਐਂ ਕਰਦੇ ਆਂ, ਦੇਖਦੇ ਇੱਧਰ ਉੱਧਰ ਨੂੰ ਜਾਂਦੇ ਆ। ਤੇ ਪਹਿਲਾਂ ਆਪਾਂ ਦੁਕਾਨ ਤੇ ਚੱਲਦੇ ਆ, ਇੱਥੋਂ ਟੇਪ ਕਰਾਉਣੀ ਆ ਆਪਾਂ, ਕਿਉਂ ਵੀ।
ਹਾਂਜੀ ਮਿੱਤਰੋ, ਤੇ ਹੁਣ ਪਹੁੰਚੇ ਆਪਾਂ ਦੁਕਾਨ ਤੇ, ਤੇ ਦੁਕਾਨ ਲੱਗੀ ਆ ਲੌਕ। ਤੇ ਬਾਈ ਨੂੰ ਫੋਨ ਕੀਤਾ ਤੇ ਬਾਈ ਕਹਿੰਦਾ ਆਉਂਦਾ ਯਾਰ, ਤੇ ਬਾਕੀ ਡਿੱਕੀ ਜਾਂਦੇ ਅਸੀਂ। ਤੇ ਜਦੋਂ ਆਉਂਗਾ ਤੇ ਆਪਾਂ ਕਰਦੇ ਆ, ਛਪਾਉਂਦੇ ਆ ਤੇ ਫੋਟੋ ਬਾਬਾ ਦੀਪ ਸਿੰਘ ਜੀ ਦੀ। ਤੇ ਬਾਕੀ ਓਕੇ ਮਿੱਤਰੋ, ਆਪਾਂ ਛਪਾਉਂਦੇ ਆ ਬਾਬਾ ਦੀਪ ਸਿੰਘ ਜੀ ਦੀ ਫੋਟੋ, ਤੇ ਇਧਰੋਂ ਮੁੰਡਾ ਕਰੀ ਜਾਂਦਾ ਰੈਡੀ। ਤੇ ਆਪਾਂ ਦੱਸਤਾ ਕਿੰਨੀ ਕੁ ਛਪਾਉਣੀ ਆ। ਤੇ ਕੀ ਦੇਖੀ ਜਾਣਾ ਓਏ?
ਮੈਂ ਈਗਲ ਦੇਖਦਾ ਮੈਂ ਈਗਲ ਛਪਾਉਣਾ ਪਲਟੀਨੇ ਤੇ ਝੋਟੇ ਤੇ।
ਈਗਲ। ਅੱਛਾ, ਤੇ ਬਾਕੀ ਚਲੋ ਦੇਖਦੇ ਆਪਾਂ ਛਪਾਉਂਦੇ ਆ, ਮਸ਼ੀਨ ਇੱਧਰ ਹੋਈ ਜਾਂਦਾ।
ਮਿੱਤਰੋ, ਪਹੁੰਚ ਚੁੱਕੇ ਆਪਾਂ ਜਿੱਥੇ ਕੋਡ ਦਿੱਤਾ ਜੇ ਕੇ ਲੈਸ ਹਾਊਸ, ਤੇ ਬਾਈ ਉਹਨਾਂ ਦਾ ਸਪੈਸ਼ਲ ਇਹੀ ਕੰਮ ਆ, ਇਹੀ ਕੰਮ ਕਰਦੇ, ਲੈਸਾਂ ਲੁੱਸਾਂ, ਕੱਪੜੇ ਦਾ ਕੋਈ ਵੀ ਕੰਮ ਆ, ਸੂਈ ਧਾਗੇ ਦਾ ਸਾਰਾ ਬਾਈ ਇਹੀ ਕਰਦੇ ਆ। ਤੇ ਆਪਾਂ ਵੀ ਸਪੈਸ਼ਲ ਆਏ ਸੀ ਬਾਈ ਉਹਨਾਂ ਕੋਲ ਕੋਟ ਕਰਾਉਣ।
ਕਢਾਈ ਦਾ ਸਮਾਨ ਆ ਵੀਰੇ ਸਾਰਾ।
ਕਢਾਈ ਦਾ ਵੀ ਆ, ਬਾਕੀ ਤੁਸੀਂ ਮਾੜਾ ਜਿਹਾ ਦੱਸ ਦਿਓ, ਮੇਰੇ ਬਲੌਗ ਵਿੱਚ ਵੀ ਤੁਹਾਡਾ ਆਪਦੇ ਚੈਨਲ ਵੀ ਚੱਲਦਾ ਹੈਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ,
ਤੇ ਟੋਟਲ ਆਪਣੇ ਕੋਲ ਵੀਰੇ ਲੈਸ ਦਾ ਕੰਮ ਹੁੰਦਾ ਵਾ ਤੇ ਟੋਟਲ ਹੈਂਡ ਵਰਕ ਆ, ਜਿਵੇਂ ਅੱਡੇ ਉੱਡੇ ਤੱਕ ਚੱਲਦੇ ਨੇ, ਸਾਰਾ ਹੋਲਸੇਲ ਦਾ ਤੇ ਰਿਟੇਲ ਦਾ ਵੀ ਹੈਗਾ।
ਓਕੇ ਬਈ, ਠੀਕ ਆ ਬਾਈ,
ਟੋਟਲ ਹੈਂਡ ਵਰਕ ਦਾ ਸਮਾਨ ਹੁੰਦਾ ਜੀ ਆਪਣੇ ਕੋਲੇ, ਜਿਵੇਂ ਅੱਜ ਕੱਲ ਕਢਾਈ ਵਾਲੇ ਅੱਡੇ ਚੱਲ ਰਹੇ ਨਾ।
ਓਕੇ
ਹਾਂਜੀ ਹਾਂਜੀ। ਲੈਂਥ ਇਹਦੀ ਤੀਹ ਇੰਚ ਹੈਗੀ ਤੇ ਚੌੜਾਈ ਇਹਦੀ ਪੂਰੀ ਵੀਹ ਇੰਚ ਹੋਵੇਗੀ ਜੀ।
ਓਕੇ ਬਾਈ,
ਵੈਸੇ ਬਾਜ਼ਾਰ ਦੇ ਵਿੱਚ ਆਪਣੇ ਸਾਰੇ ਅਠਾਰਾਂ ਜਾਂ ਸਤਾਰਾਂ ਇੰਚ ਦੇ ਰਹੇ ਨੇ, ਰੇਟ ਵੀ ਉਹਨਾਂ ਨੂੰ ਘੱਟ ਰਹੂਗਾ ਆਪਣਾ ਪੰਜਾਹ ਰੁਪਏ, ਤੇ ਨਾਲ ਆਫਰ ਵੀ ਦੇ ਦਿੰਦੇ ਆਂਗੇ ਦਸ, ਇਹਦੇ ਨਾਲ ਰੀਫਿਲ ਪੈਨ ਫ੍ਰੀ ਨੇ, ਹੀਟ ਰਿਮੂਵਰ।
ਠੀਕ ਆ ਜੀ, ਓਕੇ ਓਕੇ, ਠੀਕ ਆ ਬਾਈ, ਓਕੇ,
ਹਾਂਜੀ ਹਾਂ ਹਾਂ ਸਾਰਾ ਆਪਣੇ ਕੋਲੇ ਐਂਕਰ ਥ੍ਰੈਡ, ਰੰਗੋਲੀ ਦਾ ਥ੍ਰੈਡ ਟੋਟਲ ਮਿਲੂਗਾ, ਹੈਂਡ ਵਰਕ ਦਬਕਾ ਦੁਬਕਾ ਟੋਟਲ ਹੋਊਗਾ, ਰਿਟੇਲ ਤੇ ਹੋਲਸੇਲ ਦੋਨੇ ਹੋਊ।
ਠੀਕ ਆ ਬਾਈ, ਓਕੇ ਬਾਈ, ਠੀਕ ਹੈ।
ਹਾਂਜੀ।
ਤੇ ਕਰਿਓ ਸੰਪਰਕ ਬਾਈ ਨਾਲ, ਰਾਮਲੀਲਾ ਚੌਂਕ ਤੇ ਦੁਕਾਨ ਆ ਬਾਈ ਉਹਨਾਂ ਦੀ, ਸਾਰਾ ਕਢਾਈ ਵਾਲਾ ਕੰਮ ਤੁਸੀਂ ਦੇਖ ਸਕਦੇ ਹੋ।
ਨੰਬਰ ਬੋਲ। ਨੰਬਰ ਵੀਰੇ ਉੱਪਰ ਲਾ ਦਿਓ ਕੋਈ ਨਾ, ਨੰਬਰ ਆ ਆਪਣਾ ਸੱਤ ਛੇ ਨੌਂ ਛੇ ਜ਼ੀਰੋ ਜ਼ੀਰੋ ਤਿੰਨ ਜ਼ੀਰੋ ਜ਼ੀਰੋ ਸੱਤ।
ਓਕੇ ਬਾਈ,
ਹਾਂਜੀ ਹਾਂਜੀ। ਤੇ ਇੰਸਟਾਗ੍ਰਾਮ ਆਪਣਾ ਪੇਜ ਚੱਲਦਾ ਗਾ ਜੇ ਕੇ ਲੈਸ ਹਾਊਸ ਦੇ ਉੱਤੇ, ਜੇ ਕੇ ਲੈਸ ਹਾਊਸ ਲੌਂਗੋਵਾਲ।
ਠੀਕ ਹੈ ਬਾਈ, ਠੀਕ ਹੈ ਬਾਈ, ਓਕੇ ਬਾਈ, ਕਰਿਓ ਫੋਲੋ ਬਾਈ ਨੂੰ ਵੀ।
ਹਾਂਜੀ।
ਸੋ ਹਾਂਜੀ ਮਿੱਤਰੋ, ਤੇ ਹੁਣ ਆਪਾਂ ਲੌਂਗੋਵਾਲ ਤੋਂ ਘਰੇ ਆ ਚੁੱਕੇ ਸੀ, ਤੇ ਇਸ ਬਲੌਗ ਨੂੰ ਕਰਦੇ ਹਾਂ ਐਂਡ। ਤੇ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਫੋਟੋ ਛਪਾਈ ਸੀ ਬਾਬਾ ਦੀਪ ਸਿੰਘ ਜੀ ਦੀ, ਤੇ ਆਹ ਦੇਖੋ ਜੀ, ਤੇ ਆਹ ਫੋਟੋ ਛਪਾਈ ਸੀ। ਇੱਕ ਚੀਜ਼ ਆਪਾਂ ਹੋਰ ਲਿਖਾਉਣਾ ਸੀ ਉਰੇ, ਆਹ ਚੀਜ਼ ਤੇ ਨਾ ਬਾਡੀ ਤੇ ਉਰੇ ਸਟਿੱਕਰ ਲਵਾਉਣਾ ਸੀ, ਮਤਲਬ YouTube ਦਾ ਲੋਗੋ ਜਾਂ ਸਟਿੱਕਰ ਜਿਹਾ ਲਵਾਉਣਾ ਸੀ, ਤੇ ਟਾਈਮ ਬਹੁਤ ਹਨੇਰਾ ਹੋਇਆ ਪਿਆ ਸੀ, ਇਸ ਕਰਕੇ ਲਵਾ ਨਹੀਂ ਸਕੇ, ਤੇ ਫਿਰ ਲਵਾਵਾਂ ਕਿਸੇ ਦਿਨ। ਤੇ ਬਸ ਜੁੜੇ ਰਹੋ ਨਾਲ, ਐਵੇਂ ਘੈਂਟ ਘੈਂਟ ਬਲੌਗ ਮਿਲਣਗੇ। ਤੇ ਥੋੜ੍ਹੇ ਟਾਈਮ ਨੂੰ ਆਪਾਂ ਫੇਸਬੁੱਕ 'ਤੇ ਵੀ ਆ ਰਹੇ ਹਾਂ, ਫੇਸਬੁੱਕ ਪੇਜ ਵੀ ਕਰ ਰਹੇ ਹਾਂ ਆਪਾਂ ਥੋੜ੍ਹੇ ਟਾਈਮ ਨੂੰ। ਓਕੇ, ਧੰਨਵਾਦ।